ਕੀ ਤੁਹਾਨੂੰ ਵੀ ਲੰਬੇ ਤੇ ਘਣੇ ਵਾਲਾਂ ਦਾ ਸ਼ੌਂਕ ਹੈ? ਤਾਂ ਅੱਜ ਦੇ ਨੁਸਖੇ ਤੁਹਾਡੇ ਵਾਲਾਂ ਨੂੰ ਰੇਸ਼ਮ ਵਰਗਾ ਚਮਕਦਾਰ ਤੇ ਘਣਾ ਬਣਾ ਦੇਣਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਹੌਸਲਾ ਤੇ ਇਲਾਜ ਵਿੱਚ। ਮੈਂ ਅੱਜ ਤੁਹਾਡੇ ਨਾਲ ਘਰ ਵਿੱਚ ਹੀ ਕੀਤੇ ਜਾ ਸਕਣ ਵਾਲੇ ਕੁਝ ਸੌਖੇ ਤੇ ਪ੍ਰਭਾਵਸ਼ਾਲੀ ਨੁਸਖੇ ਸਾਂਝੇ ਕਰਨ ਜਾ ਰਹੀ ਹਾਂ, ਜਿਨ੍ਹਾਂ ਨਾਲ ਤੁਸੀਂ ਆਪਣੇ ਵਾਲਾਂ ਨੂੰ ਲੰਬਾ ਤੇ ਘਣਾ ਬਣਾ ਸਕਦੇ ਹੋ ਬਿਨਾਂ ਕਿਸੇ ਮਹਿੰਗੀ ਥੈਰੇਪੀ ਤੋਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਕੇ ਜਾਇਓ। ਚਲੋ ਸ਼ੁਰੂ ਕਰਦੇ ਹਾਂ ਆਪਣੀ ਵੀਡੀਓ। ਨੰਬਰ ਇੱਕ, ਪਿਆਜ਼ ਦਾ ਰਸ। ਹਫ਼ਤੇ ਵਿੱਚ ਦੋ ਵਾਰੀ ਪਿਆਜ਼ ਦਾ ਰਸ ਸਿਰ ਤੇ ਲਗਾਓ। ਇਹ ਹੇਅਰ ਗਰੋਥ ਤੇ ਡੈਂਡਰਫ ਲਈ ਫਾਇਦੇਮੰਦ ਹੈ। ਨੰਬਰ ਦੋ, ਮੇਥੀ ਦਾਣਾ। ਮੇਥੀ ਦੇ ਦਾਣੇ ਨੂੰ ਰਾਤ ਨੂੰ ਪਾਣੀ ਵਿੱਚ ਭਿ ਭਿਉਂ ਕੇ ਰੱਖੋ ਤੇ ਸਵੇਰੇ ਉਹਨਾਂ ਦਾ ਪੇਸਟ ਬਣਾ ਕੇ ਲਗਾਓ। ਇਹ ਤੁਹਾਡੇ ਵਾਲਾਂ ਦੀ ਜਲਦੀ ਜਲਦੀ ਗਰੋਥ ਕਰਦਾ ਹੈ ਤੇ ਵਾਲਾਂ ਨੂੰ ਮਜ਼ਬੂਤ ਰੱਖਦਾ ਹੈ। ਨੰਬਰ ਤਿੰਨ, ਐਲੋਵੇਰਾ ਤੇ ਨਾਰੀਅਲ। ਐਲੋਵੇਰਾ ਜੈਲ ਦੇ ਵਿੱਚ ਕੁਝ ਨਾਰੀਅਲ ਦੀ ਬੂੰਦਾਂ ਮਿਲਾ ਕੇ ਉਸ ਨੂੰ ਆਪਣੇ ਸਿਰ 'ਤੇ ਲਗਾਓ। ਐਲੋਵੇਰਾ ਤੁਹਾਡੇ ਸਕੈਲਪ ਨੂੰ ਠੰਡਾ ਰੱਖਦਾ ਹੈ ਤੇ ਡੈਂਡਰਫ ਤੋਂ ਬਚਾਉਂਦਾ ਹੈ। ਨੰਬਰ ਚਾਰ, ਆਂਵਲਾ ਪਾਊਡਰ ਤੇ ਨਾਰੀਅਲ। ਆਂਵਲੇ ਪਾਊਡਰ ਨੂੰ ਨਾਰੀਅਲ ਤੇਲ ਵਿੱਚ ਪਕਾਓ। ਹਫ਼ਤੇ ਵਿੱਚ ਦੋ ਵਾਰੀ ਇਸ ਇਸ ਨਾਲ ਮਸਾਜ ਕਰੋ। ਇਸ ਨਾਲ ਵਾਲ ਘਣੇ ਰਹਿਣਗੇ ਤੇ ਕਾਲੇ ਰਹਿਣਗੇ ਤੇ ਵਾਲ ਮਜ਼ਬੂਤ ਵੀ। ਨੰਬਰ ਪੰਜ ਤੇ ਆਖਰੀ, ਸਹੀ ਡਾਈਟ। ਪ੍ਰੋਟੀਨ, ਦਾਲਾਂ, ਹਰੀਆਂ ਸਬਜ਼ੀਆਂ ਖਾਣ ਨਾਲ ਵੀ ਵਾਲ ਮਜ਼ਬੂਤ ਰਹਿੰਦੇ ਹਨ। ਜੇ ਤੁਹਾਡੀ ਡਾਈਟ ਵਿੱਚ ਇਹ ਸਭ ਕੁਝ ਨਹੀਂ ਹੈ ਤਾਂ ਤੁਸੀਂ ਇਸ ਨੂੰ ਜਲਦੀ ਤੋਂ ਆਪਣੀ ਡਾਈਟ ਵਿੱਚ ਐਡ ਕਰ ਲਓ ਤਾਂ ਕਿ ਤੁਹਾਡੇ ਵਾਲ ਜਲਦੀ ਹੀ ਗਰੋਥ ਕਰ ਸਕਣ। ਦੋਸਤੋ, ਜੇ ਤੁਸੀਂ ਇਹ ਨੁਸਖੇ ਨਿਯਮ ਅਨੁਸਾਰ ਅਜਮਾਉਂਦੇ ਹੋ ਤਾਂ ਨਤੀਜੇ ਜ਼ਰੂਰ ਵੇਖਣਗੇ, ਤਾਂ ਇਹਨਾਂ ਨੂੰ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹਨਾਂ ਵਿੱਚੋਂ ਸਭ ਤੋਂ ਵਧੀਆ ਨੁਸਖਾ ਕਿਹੜਾ ਲੱਗਿਆ। ਵੀਡੀਓ ਹੈਲਪਫੁਲ ਲੱਗੀ ਹੋਏ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲਿਓ ਤੇ ਆਪਣੇ ਦੋਸਤਾਂ ਨੂੰ ਵੀ ਸ਼ੇਅਰ ਕਰਿਓ। ਧੰਨਵਾਦ।